ਜਿਹਦੇ ਵਿੱਚ ਕਿ ਮਤਲਬ ਤੁਹਾਨੂੰ ਵੀ ਇੱਕ ਕਾਂਗਰਸੀ ਆਗੂ ਵੱਲੋਂ ਗਦਾਰ ਕਿਹਾ ਗਿਆ ਵਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਮੈਂ ਜ਼ਰਾ ਬਾਅਦ ਚ ਗੱਲ ਕਰਦਾ ਵਾਂ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ Nadala ਨਗਰ ਪੰਚਾਇਤ ਵਾਸਤੇ ਤੇ ਇੱਥੋਂ ਦੇ ਵੋਟਰਸ ਵਾਸਤੇ ਬਹੁਤ ਖੁਸ਼ੀ ਦਾ ਦਿਹਾੜਾ ਵਾ। ਬੜੇ ਅਰਸੇ ਤੋਂ 2015 ਤੋਂ ਜਦੋਂ ਅਕਾਲੀ ਦਲ ਦੀ ਸਰਕਾਰ ਵੇਲੇ ਚੋਣ ਕਰਾਈ ਗਈ ਸੀ ਨਗਰ ਪੰਚਾਇਤ ਦੀ, ਉਦੋਂ ਜਾਣਬੁੱਝ ਕੇ ਮਿੱਥ ਕੇ ਕੁਝ ਜਿਹੜੇ ਵੋਟਰ ਸੀ, 6-700 ਆਬਾਦੀ ਜਿਹੜੀ ਡੇਰਿਆਂ ਤੇ ਵਸਦੀ ਸੀਗੀ, ਉਹਨਾਂ ਨੂੰ ਵੋਟ ਤੋਂ ਵਾਂਝੇ ਕਰ ਦਿੱਤਾ ਗਿਆ ਸਿਰਫ ਇਲੈਕਸ਼ਨ ਜਿੱਤਣ ਵਾਸਤੇ। ਔਰ ਹੁਣ ਉਸ ਤੋਂ ਬਾਅਦ ਜਿਹੜੀ ਦੁਬਾਰਾ ਇਲੈਕਸ਼ਨ ਹੋਣ ਜਾ ਰਹੀ, ਜਿਹੜੀ 2015 ਤੋਂ ਬਾਅਦ 2020 'ਚ ਹੋਣ ਜਾ ਰਹੀ ਸੀ, ਇਹਦੇ ਵਿੱਚ ਅਸੀਂ ਰੈਪਰੈਜ਼ੈਂਟੇਸ਼ਨ ਜਿਹੜੀ ਸੀ ਉਹ ਚੀਫ ਮਿਨਿਸਟਰ ਪੰਜਾਬ ਦੇ ਕੋਲ, ਲੋਕਲ ਬਾਡੀਜ਼ ਮਿਨਿਸਟਰ ਬ੍ਰਹਮ ਮਹਿੰਦਰਾ ਸਾਹਿਬ ਦੇ ਕੋਲ ਇਹ ਸਾਰੀ ਲਗਾਤਾਰ ਰੈਪਰੈਜ਼ੈਂਟੇਸ਼ਨ ਦਿੱਤੀਆਂ ਕਿ ਇਹ ਜਿਹੜੇ ਵੋਟਰਸ ਨੂੰ ਬਾਹਰ ਰੱਖਿਆ ਗਿਆ ਵਾ, ਇਹ ਅਨਡੈਮੋਕ੍ਰੈਟਿਕ ਹੈ, ਇਹ ਜਮਹੂਰੀਅਤ ਦਾ ਘਾਣ ਆ। ਉਹ ਜਿਹੜੇ Nadala ਦੇ ਡੇਰਿਆਂ ਦੇ ਵੋਟਰ ਨੇ, ਨਾ ਉਹ ਨਗਰ ਪੰਚਾਇਤ ਦੇ ਵੋਟਰ ਨੇ, ਨਾ ਉਹ ਕਿਸੇ ਪਿੰਡ ਦੇ ਵੋਟਰ ਨੇ। ਪਰ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੋਈ ਆ 2019 ਦੇ ਵਿੱਚ, ਉਹਨਾਂ ਨੇ ਵੋਟ Nadala ਨਗਰ ਪੰਚਾਇਤ ਦੇ ਵਿੱਚ ਪਾਈ ਆ। ਸੋ ਇਸ ਕਰਕੇ ਇਹ ਜਿਹੜੀ ਦੋਹਰੀ ਨੀਤੀ ਆ ਸਰਕਾਰ ਦੀ, ਇਹਨੂੰ ਕਰੈਕਟ ਕੀਤਾ ਜਾਵੇ। ਸਾਡੀ ਰੈਪਰੈਜ਼ੈਂਟੇਸ਼ਨ ਤੇ ਵਿਚਾਰ ਕਰਨ ਤੋਂ ਬਾਅਦ ਕੱਲ੍ਹ ਚੀਫ ਮਿਨਿਸਟਰ ਪੰਜਾਬ ਨੇ ਔਰ ਲੋਕਲ ਬਾਡੀਜ਼ ਮਿਨਿਸਟਰ ਬ੍ਰਹਮ ਮਹਿੰਦਰਾ ਸਾਹਿਬ ਨੇ ਇਹ ਫੈਸਲਾ ਲਿਆ ਵਾ ਕਿ Nadala ਦੀ ਜਿਹੜੀ ਆਬਾਦੀ ਆ ਉਸ ਨੂੰ ਸਾਰੀ ਨੂੰ ਇਨਕਲੂਡ ਕੀਤਾ ਜਾਵੇਗਾ। ਯਾਨੀ ਕਿ ਜਿਹੜੀ ਆਬਾਦੀ ਪਹਿਲਾਂ ਬਾਹਰ ਰਹਿ ਗਈ ਸੀ 2015 ਵੇਲੇ, ਤੇ ਹੁਣ ਵੀ ਕੁਝ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਸੀ ਕਿ ਉਹਨਾਂ ਇਸ ਆਬਾਦੀ ਨੂੰ ਬਾਹਰ ਹੀ ਰੱਖਿਆ ਜਾਵੇ, ਉਸ ਨੂੰ ਉਹਨਾਂ ਨੇ ਕਰੈਕਟ ਕੀਤਾ ਵਾ ਔਰ ਉਹਨਾਂ ਨੇ ਇਹ ਸਾਰੇ ਜਿਹੜੇ ਡੇਰੇ ਸੀ ਇਹਨਾਂ ਨੂੰ ਇਨਕਲੂਡ ਕੀਤਾ ਜਾਵੇਗਾ। ਆਉਣ ਵਾਲੇ ਦਿਨਾਂ 'ਚ ਇਹਦੀ ਫਰੈਸ਼ ਨੋਟੀਫਿਕੇਸ਼ਨ ਹੋਵੇਗੀ ਔਰ ਸਾਰੀ ਜਿਹੜੀ ਆਬਾਦੀ ਆ ਉਹ ਮੁੜ ਕੇ ਵੋਟਰ ਬਣੇਗੀ। ਪਰ ਉਹ ਇਲੈਕਸ਼ਨ ਹੁਣ Nadala ਦੀ ਜਿਹੜੀਆਂ ਬਾਕੀ ਨਗਰ ਪੰਚਾਇਤ ਪੰਜਾਬ ਦੇ ਵਿੱਚ ਤਕਰੀਬਨ 125 ਨਗਰ ਪੰਚਾਇਤ ਤੇ ਨਗਰ ਕੌਂਸਲ ਦੀ ਇਲੈਕਸ਼ਨ ਹੋਣੀ ਆ, ਇਹ ਇਲੈਕਸ਼ਨ ਹੁਣ ਉਹਦੇ ਤੋਂ ਬਾਅਦ ਵਿੱਚ ਹੋਵੇਗੀ। ਔਰ ਮੈਂ ਸਮਝਦਾ ਭਾਵੇਂ 2 ਮਹੀਨੇ 3 ਮਹੀਨੇ ਠਹਿਰ ਕੇ ਹੋਵੇ, ਪਰ ਘੱਟੋ ਘੱਟ ਵੋਟਰਸ ਨੂੰ ਜਮਹੂਰੀਅਤ ਵਿੱਚ ਵੋਟ ਪਾਉਣ ਦਾ ਤਾਂ ਅਧਿਕਾਰ ਮਿਲਣਾ ਚਾਹੀਦਾ। ਇਸ ਲਈ ਮੈਂ ਇਸ ਫੈਸਲੇ ਦਾ ਸਵਾਗਤ ਕਰਦਾ ਔਰ ਪੰਜਾਬ ਸਰਕਾਰ ਦਾ ਔਰ ਕੈਪਟਨ ਅਮਰਿੰਦਰ ਸਿੰਘ ਤੇ ਬ੍ਰਹਮ ਮਹਿੰਦਰਾ ਦਾ ਇਸ ਇਸ਼ੂ ਨੂੰ ਲੈ ਕੇ ਮੈਂ ਧੰਨਵਾਦ ਕਰਦਾ।
ਜੀ।
ਜਿਹੜਾ ਤੁਸੀਂ ਮੈਨੂੰ ਪੁੱਛਿਆ ਕਿ ਕੁਛ ਇੱਥੇ ਸੱਜਣ ਫਿਰਦੇ ਨੇ ਜਿਹੜੇ ਮੇਰੇ ਤੇ ਇਲਜ਼ਾਮਬਾਜ਼ੀ ਲਾਉਂਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਕੋਈ ਇਲਾਕੇ ਦੇ ਹਿਤੈਸ਼ੀ ਨਹੀਂ ਗੇ, ਉਹ ਧਾੜਵੀ ਬਣ ਕੇ, ਉਹ ਇੱਕ ਜਿੱਦਾਂ ਕਹਿੰਦੇ ਹੁੰਦੇ ਨੇ ਕਿ ਇੱਕ ਰਾਣਾ ਗੁਰਜੀਤ ਦਾ ਕਰਿੰਦਾ ਹੈ ਉਹ ਆਦਮੀ ਜਿਹੜਾ ਇੱਥੇ ਫਿਰਦਾ। ਮੈਂ ਉਹਦਾ ਨਾਮ ਵੀ ਨਹੀਂ ਜਾਣਦਾ ਬਹੁਤਾ, ਸ਼ਾਇਦ ਕਾਲਾ ਗਿੱਲ ਹੈ ਜਾਂ ਗੋਰਾ ਗਿੱਲ ਹੈ ਕੋਈ। ਉਸ ਵਿਅਕਤੀ ਨੂੰ ਸ਼ੋਭਦਾ ਨਹੀਂ, ਪਹਿਲਾਂ ਉਹਨੂੰ ਆਪਣੀ ਅੰਦਰ ਝਾਤੀ ਮਾਰਨੀ ਚਾਹੀਦੀ। ਉਹਦੇ ਤੇ ਕਈ ਤਰ੍ਹਾਂ ਦੇ ਪਰਚੇ ਦਰਜ ਨੇ, ਲੁੱਟ ਖੋਹ ਦੇ, ਛੋਟੇ ਪੱਧਰ ਦੇ, ਜੇਬ ਕਤਰਾ ਟਾਈਪ ਜਿਹੜੀ ਰਾਜਨੀਤੀ ਉਹ ਕਰਦੇ ਨੇ, ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਦੂਸਰੇ ਬੰਦੇ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ। ਇਸ ਲਈ ਮੈਂ ਇਸ ਤਰ੍ਹਾਂ ਦੇ ਜਿਹੜੇ ਫਿਰਦੇ ਨੇ ਧਾੜਵੀ ਬੰਦੇ, ਜਿਨ੍ਹਾਂ ਦਾ ਕੰਮ ਸਿਰਫ ਇਸ ਅਸੈਂਬਲੀ ਹਲਕੇ ਦੇ ਵਿੱਚ ਆਣ ਕੇ ਲੋਕਾਂ ਨੂੰ ਐਕਸਪਲੋਇਟ ਕਰਨਾ, ਲੋਕਾਂ ਦਾ ਸ਼ੋਸ਼ਣ ਕਰਨਾ, ਉਹਨਾਂ ਤੋਂ ਪੈਸੇ ਲੈਣੇ ਆ ਛੋਟੇ ਛੋਟੇ ਕੰਮਾਂ 'ਚ, ਥਾਣਿਆਂ ਤਹਿਸੀਲਾਂ ਵਿੱਚ, ਉਹ ਮੇਰੇ ਕੋਲ ਲਿਸਟ ਹੈ ਪੂਰੀ ਔਰ ਸਮਾਂ ਆਉਣ ਦੇ ਉੱਤੇ ਇਹਨਾਂ ਤੇ ਪੂਰੀ ਢੁਕਵੀਂ ਕਾਰਵਾਈ ਕੀਤੀ ਜਾਵੇਗੀ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਅੱਜ ਕਿਸਾਨਾਂ ਦਾ ਬਹੁਤ ਵੱਡਾ ਇਸ਼ੂ ਹੈ ਪੰਜਾਬ ਦੇ ਵਿੱਚ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਬੀਜੇਪੀ ਦੀ ਸਰਕਾਰ ਬਜਾਏ ਕਿ ਕਿਸਾਨਾਂ ਦੇ ਜਾਇਜ਼ ਗੱਲਾਂ ਨੂੰ ਮੰਨੇ, ਉਹ ਉਲਟਾ ਬਦਲਾਖੋਰੀ ਤੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਟਿੱਚਰਾਂ ਕਰਨ ਤੇ ਉਤਰੀ ਹੋਈ ਆ। ਜਿਸ ਢੰਗ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਕਿਸਾਨ ਪਿਛਲੇ 2 ਮਹੀਨਿਆਂ ਤੋਂ ਸੜਕਾਂ ਤੇ, ਰੇਲ ਲਾਈਨਾਂ ਤੇ ਭੁੱਖੇ ਤਿਹਾਏ ਬੈਠੇ ਨੇ ਔਰ ਪੰਜਾਬ ਦੀ ਵਿਧਾਨ ਸਭਾ ਦੇ 115 ਨੁਮਾਇੰਦਿਆਂ ਨੇ, ਐਮਐਲਏਜ਼ ਨੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਕਿ ਸਾਨੂੰ ਜਿਹੜੇ ਦਿੱਲੀ ਤੋਂ ਕਿਸਾਨ ਵਿਰੋਧੀ ਕਾਨੂੰਨ ਬਣਾਏ, ਸਾਨੂੰ ਕਦੇ ਪ੍ਰਵਾਨ ਨਹੀਂ ਗੇ, ਉਹ ਅਸੀਂ ਰਿਜੈਕਟ ਕਰਤੇ ਆ। ਇਹਦੇ ਬਾਵਜੂਦ ਉਹਨਾਂ ਨੇ ਸਾਡੀ ਗੱਲ ਸੁਣਨ ਦੀ ਬਜਾਏ ਉਹਨਾਂ ਨੇ ਹੁਣ ਪੰਜਾਬ ਦੀਆਂ ਜਿਹੜੀਆਂ ਹੱਕੀ ਗੱਲਾਂ ਨੇ, ਜਿੱਦਾਂ ਟ੍ਰੇਨਸ ਰੋਕਤੀਆਂ, ਜਿਹੜੀਆਂ ਟ੍ਰੇਨਸ ਨੇ ਪੰਜਾਬ ਦੀ ਇਸ ਵਕਤ ਬਿਜਾਈ ਵਾਸਤੇ ਯੂਰੀਆ ਖਾਦ ਚਾਹੀਦੀ ਸੀ, ਉਹ ਰੋਕਤੀ ਆ। ਪੰਜਾਬ ਦੀ ਬਿਜਲੀ ਵਾਸਤੇ ਕੋਲਾ ਚਾਹੀਦਾ, ਉਹ ਰੋਕ ਦਿੱਤਾ। ਸਾਡਾ ਜਿਹੜਾ ਜੈਨੂਅਨ ਇੱਕ ਅਧਿਕਾਰ ਆ, 9500 ਕਰੋੜ ਰੁਪਈਆ, 10,000 ਕਰੋੜ ਰੁਪਈਆ ਅੱਜ ਜੀਐਸਟੀ ਦਾ ਬਕਾਇਆ ਕੇਂਦਰ ਦੀ ਸਰਕਾਰ ਵੱਲ ਪਿਆ ਵਾ, ਸਾਡਾ ਉਹ ਰੋਕ ਦਿੱਤਾ ਵਾ। ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆ ਸਾਡਾ, ਉਹ ਰੋਕ ਦਿੱਤਾ। ਔਰ ਜਿਹੜੇ ਕਾਨੂੰਨ ਮੋਦੀ ਸਾਹਿਬ ਬਣਾ ਕੇ ਕਹਿ ਰਹੇ ਨੇ ਕਿ ਪੰਜਾਬ ਲਈ ਬਹੁਤ ਅੱਛੇ ਨੇ, ਇਹ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਜਮਹੂਰੀਅਤ ਵਿੱਚ ਉਹ ਕਾਨੂੰਨ ਬਣਦੇ ਨੇ ਜਿਹੜੇ ਲੋਕਾਂ ਨੂੰ ਪ੍ਰਵਾਨ ਹੋਣ, ਕਿਉਂਕਿ ਜਮਹੂਰੀਅਤ ਦਾ ਮੁੱਢਲਾ ਅਸੂਲ ਹੈ ਕਿ ਕੰਮ ਉਹ ਕਰੋ ਜਿਹੜਾ ਆਮ ਜਨਤਾ ਨੂੰ ਪ੍ਰਵਾਨ ਹੋਵੇ। ਲੇਕਿਨ ਪੰਜਾਬ ਦੀ ਕੁੱਲ ਆਬਾਦੀ, ਸਾਰੇ ਵਰਗਾਂ ਦੇ ਲੋਕ ਇਸ ਦੇ ਖਿਲਾਫ ਨੇ, ਪਰ ਸਾਨੂੰ ਉਹ ਜਚਾ ਰਹੇ ਨੇ ਕਿ ਤੁਹਾਡੇ ਲਈ ਕਾਨੂੰਨ। ਔਰ ਮੈਂ ਉਹਦੇ 'ਚ ਇਹ ਕਹਿਣਾ ਚਾਹੁੰਦਾ ਕਿ ਮੋਦੀ ਸਾਹਿਬ ਦੀ ਸਰਕਾਰ ਨੂੰ ਅਗਰ ਲੱਗਦਾ ਕਿ ਕਾਨੂੰਨ ਬਹੁਤ ਚੰਗੇ ਨੇ, ਤੁਸੀਂ ਬਾਕੀ ਸਾਰੇ ਦੇਸ਼ ਵਿੱਚ ਲਾਗੂ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂਗਾ। ਪੰਜਾਬ ਨੂੰ ਇਸ ਕਾਲੇ ਕਾਨੂੰਨਾਂ ਚੋਂ ਛੋਟ ਦਿੱਤੀ ਜਾਣੀ ਚਾਹੀਦੀ ਹੈ। ਔਰ ਜਿਹੜਾ ਮੈਂ ਸਮਝਦਾ ਕਿਸਾਨਾਂ ਦਾ ਸੰਘਰਸ਼ ਆ, ਉਹ ਕਾਬਿਲੇ ਤਾਰੀਫ ਹੈ। ਉਹਨਾਂ ਨੇ ਪਿਛਲੇ 2-3 ਮਹੀਨਿਆਂ ਤੋਂ ਨਿਰੰਤਰ ਸ਼ਾਂਤਮਈ, ਕਿਸੇ ਦੇ ਚੀਚੀ ਤੇ ਵੀ ਸੱਟ ਨਹੀਂ ਲੱਗੀ। ਸਰਕਾਰ ਚਾਹੁੰਦੀ ਆ ਕਿ ਉਹਨਾਂ ਨੂੰ ਅਸੀਂ ਹਤਾਸ਼ ਕਰੀਏ, ਉਹਨਾਂ ਨੂੰ ਦਿੱਲੀ ਬੁਲਾ ਕੇ ਉਹਨਾਂ ਦੀ ਤੋਹੀਨ ਕੀਤੀ ਗਈ। ਸਰਕਾਰ ਕਿਸੇ ਤਰ੍ਹਾਂ ਚਾਹੁੰਦੀ ਕਿ ਭੰਨ ਤੋੜ ਵੱਲ ਨੂੰ ਜਾਣ ਤਾਂ ਕਿ ਸਾਨੂੰ ਮੌਕਾ ਮਿਲੇ ਇਹਨਾਂ ਤੇ ਲਾਠੀਆਂ ਬਰਸਾਉਣ ਦਾ, ਗੋਲੀਆਂ ਚਲਾਉਣ ਦਾ। ਇਸ ਲਈ ਮੈਂ ਸਮਝਦਾ ਕਿ ਅਗਰ ਕੱਲ੍ਹ ਨੂੰ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਵਾਇਲੈਂਟ ਮੂਵਮੈਂਟ ਆਉਂਦੀ ਆ, ਉਹਦੇ ਸਿੱਧੇ ਸਿੱਧੇ ਜ਼ਿੰਮੇਵਾਰ ਬੀਜੇਪੀ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਹੋਵੇ।
ਤੁਸੀਂ ਦੱਸ ਸਕਦੇ ਤੁਸੀਂ ਦੱਸ ਸਕਦੇ ਕਿ ਬੀਜੇਪੀ ਦੀ ਕੀ ਮਜਬੂਰੀ ਹੈ ਇਸ ਆਰਡੀਨੈਂਸ ਨੂੰ ਰੱਦ ਨਾ ਕਰਨ ਦੀ?
ਮੇਰਾ ਖਿਆਲ ਹੈ ਕਿ ਬੀਜੇਪੀ ਬੇਸਿਕਲੀ ਨਾ ਜੀ, ਤੁਸੀਂ ਦੇਖੋਗੇ ਉਹਨਾਂ ਦੀ ਕੁੱਲ ਜਿਹੜੀ ਇਸ ਵਕਤ ਦੀਆਂ ਨੀਤੀਆਂ ਨੇ ਬਣੀਆਂ ਦੇਸ਼ ਵਿੱਚ ਪਿਛਲੇ ਕੁਝ ਸਮੇਂ ਤੋਂ, ਉਹ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਨਜ਼ਰੀਏ ਨਾਲ ਬਣਾਈਆਂ ਗਈਆਂ ਨੇ। ਚਾਹੇ ਉਹ ਜੀਐਸਟੀ ਦਾ ਕਾਨੂੰਨ ਹੈ, ਚਾਹੇ ਉਹ ਨੋਟਬੰਦੀ ਦਾ ਕਾਨੂੰਨ ਸੀਗਾ, ਚਾਹੇ ਹੁਣ ਜਿਹੜੇ ਫਾਰਮਰਸ, ਕਿਉਂਕਿ ਜਿਹੜਾ ਐਗਰੀਕਲਚਰ ਸੈਕਟਰ ਹੈ, ਇਹਦੇ 'ਚ ਪਹਿਲਾਂ ਵਪਾਰੀ ਨਹੀਂ ਸੀ ਆਉਂਦੇ, ਇਹ ਸਾਰਾ government sponsored minimum support price ਪ੍ਰਣਾਲੀ ਦੇ ਉੱਤੇ ਚੱਲਦਾ ਸੀਗਾ। ਤੇ ਹੁਣ ਉਹਨਾਂ ਨੇ ਕਾਰਪੋਰੇਟ ਸੈਕਟਰ ਨੂੰ ਇੱਕ ਚੋਰ ਦਰਵਾਜ਼ਾ ਦਿੱਤਾ ਕਿ ਤੁਸੀਂ ਖੇਤੀ ਵਿੱਚ ਵੜ ਕੇ ਤੇ ਇਸ ਨੂੰ ਐਕਸਪਲੋਇਟ ਕਰੋ। ਹਾਲਾਂਕਿ ਜਿਹੜਾ ਓਪਨ ਮਾਰਕੀਟ ਦਾ, ਫ੍ਰੀ ਮਾਰਕੀਟ ਦਾ ਜਿਹੜਾ ਇੱਕ ਐਕਸਪੈਰੀਮੈਂਟ ਸੀਗਾ, ਇਹ ਜਿਹੜੇ ਵਿਕਸਿਤ ਮੁਲਕ ਸੀਗੇ, ਅਮਰੀਕਾ ਵਰਗੇ, ਯੂਰਪ ਵਰਗੇ, ਉੱਥੇ ਫੇਲ ਹੋ ਚੁੱਕਾ ਵਾ। ਉੱਥੇ ਕਈ ਦਹਾਕੇ ਪਹਿਲਾਂ ਇਹ ਸਾਰਾ ਜਿਹੜਾ ਫ੍ਰੀ ਮਾਰਕੀਟ ਦਾ ਪ੍ਰੋਪੀਗੇਟ ਕੀਤਾ ਜਾ ਰਿਹਾ ਕੇਂਦਰ ਸਰਕਾਰ ਵੱਲੋਂ, ਫੇਲ ਹੋ ਚੁੱਕਾ। ਸੋ ਮੈਂ ਸਮਝਦਾ ਕਿ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਕਾਰਪੋਰੇਟ ਜਿਹੜੇ ਅੰਬਾਨੀ, ਅਡਾਨੀ, ਟਾਟੇ, ਬਿਰਲੇ ਵੱਡੇ ਤਾਕਤਵਰ ਲੋਕ ਨੇ, ਇਹ ਉਹਨਾਂ ਨੂੰ ਐਗਰੀਕਲਚਰ ਸੈਕਟਰ ਵਿੱਚ ਐਂਟਰੀ ਦਿੱਤੀ ਜਾ ਰਹੀ ਹੈ ਔਰ ਇਹਦਾ ਖਮਿਆਜ਼ਾ ਛੋਟੇ ਕਿਸਾਨ ਨੂੰ ਭੁਗਤਣਾ ਪਵੇਗਾ। ਜਿਹੜੇ ਸੂਬਿਆਂ ਵਿੱਚ ਮਿਨੀਮਮ ਸਪੋਰਟ ਪ੍ਰਾਈਸ ਨਹੀਂ ਗੀ ਅੱਜ, ਚਾਹੇ ਉਹ ਬਿਹਾਰ ਹੈ ਤੇ ਚਾਹੇ ਉਹ ਮੱਧ ਪ੍ਰਦੇਸ਼ ਹੈ ਤੇ ਚਾਹੇ ਉਹ ਛੱਤੀਸਗੜ੍ਹ ਹੈ ਤੇ ਚਾਹੇ ਉਹ ਦੂਸਰੀਆਂ ਸਟੇਟਸ ਰਾਜਸਥਾਨ ਵਗੈਰਾ, ਉੱਥੇ ਇਹਨਾਂ ਕਾਰਪੋਰੇਟ ਘਰਾਣਿਆਂ ਨੇ ਪ੍ਰਾਈਵੇਟ ਸੈਕਟਰ ਦੇ ਵਿੱਚ ਸ਼ੋਸ਼ਣ ਕਰਕੇ ਕਿਸਾਨ ਨੂੰ ਆਪਣੇ ਖੇਤ ਵਿੱਚ ਹੀ ਮਜ਼ਦੂਰ ਬਣਾ ਦਿੱਤਾ ਹੋਇਆ। ਔਰ ਦੂਜਾ ਮੈਂ ਕਹਿਣਾ ਚਾਹੁੰਦਾ ਕਿ ਮੋਦੀ ਦੀ ਸਾਰੀਆਂ ਨੀਤੀਆਂ ਜਿਹੜੀਆਂ ਬੀਜੇਪੀ ਦੀਆਂ, ਇਹ ਪ੍ਰੋ ਵਪਾਰ ਜਿਹੜੇ ਵੱਡੇ ਬਿਜ਼ਨਸ ਹਾਊਸਸ ਨੇ, ਤੁਸੀਂ ਦੇਖੋਗੇ ਜਿਹੜੇ ਪਿਛਲੇ 7 ਸਾਲਾਂ 'ਚ ਮੇਰਾ ਖਿਆਲ ਹੈ ਕਿ 12-13 ਲੱਖ ਕਰੋੜ ਰੁਪਈਆ ਜਿਹੜਾ ਐਨਪੀਏ ਅਕਾਊਂਟ ਸੀ, ਜਿਹੜੇ ਵੱਡੇ ਵੱਡੇ ਵਪਾਰੀਆਂ ਦੇ ਬਿਜ਼ਨਸ ਹਾਊਸਸ ਦੇ, ਇੱਕ ਇੱਕ ਆਦਮੀ ਦਾ 50,000 ਕਰੋੜ ਰੁਪਈਆ, ਕਿਸੇ ਦਾ 25,000 ਕਰੋੜ ਰੁਪਈਆ, ਕਿਸੇ ਦਾ 10,000 ਕਰੋੜ ਰੁਪਈਆ, ਉਹ ਐਨਪੀਏ ਅਕਾਊਂਟਸ ਨੂੰ ਸਾਰੇ ਨੂੰ ਬੀਜੇਪੀ ਦੀ ਕੇਂਦਰ ਸਰਕਾਰ ਨੇ ਉਹ ਸਾਰੇ ਮਾਫ ਕਰ ਦਿੱਤੇ ਨੇ। ਔਰ ਇਹਦਾ ਆਧਾਰ ਬਣਾਇਆ ਜੀ ਬੈਂਕਾਂ ਨੂੰ ਨੁਕਸਾਨ ਹੋਵੇਗਾ, ਇਸ ਕਰਕੇ ਅਸੀਂ ਇਹ ਐਨਪੀਏ ਅਕਾਊਂਟ ਜਿੰਨਾ ਪੈਸਾ ਖੜਾ ਸੀ ਵਪਾਰੀਆਂ ਵੱਲ ਅਸੀਂ ਉਹਨਾਂ ਨੂੰ ਮਾਫ ਕਰਦੇ ਹਾਂ, ਅਸੀਂ ਆਪਣੇ ਬੈਂਕਾਂ ਨੂੰ ਬਚਾਉਣਾ ਚਾਹੁੰਦੇ। ਪੰਜਾਬ ਦੇ ਕੁੱਲ ਟੋਟਲ ਕਿਸਾਨ ਦਾ ਕਰਜ਼ਾ 1 ਲੱਖ ਕਰੋੜ ਰੁਪਈਆ ਔਰ ਬਹੁਤ ਵੱਡੇ ਪੱਧਰ ਤੇ ਆਤਮ ਹੱਤਿਆ ਹੋ ਰਹੀਆਂ, ਉਹਨਾਂ ਦੇ ਵੱਲ ਕਿਸੇ ਨੇ ਧਿਆਨ ਨਹੀਂ ਕੀਤਾ ਜਾਂ ਦੇਸ਼ ਦੇ ਕਿਸਾਨ ਵੱਲ ਕਿਸੇ ਨੇ ਧਿਆਨ ਨਹੀਂ ਕੀਤਾ। ਅਸੀਂ ਤਾਂ ਜੇ ਆਮ ਆਦਮੀ ਨੇ ਕੋਈ ਇੱਕ ਸਕੂਟਰ ਵੀ ਲੈਣਾ ਹੋਵੇ, ਟਰੈਕਟਰ ਲੈਣਾ ਹੋਵੇ, ਔਜ਼ਾਰ ਲੈਣੇ ਹੋਣ, ਉਹਦੀਆਂ ਦਸੇ ਉਂਗਲਾਂ ਲਵਾਉਂਦੀਆਂ ਸਰਕਾਰ ਤੇ ਬੈਂਕਾਂ ਤੇ ਅਗਰ ਉਹ ਪੈਸੇ ਨਹੀਂ ਦਿੰਦਾ, ਉਹਦੇ ਫਿਰ ਉਹਦੀ ਕੁਰਕੀ ਵੱਲ ਜਾਂਦੇ ਨੇ, ਉਹਦੀ ਜ਼ਮੀਨ ਖੋਹਣ ਤੱਕ ਜਾਂਦੇ ਨੇ, ਉਹਦੇ ਵਾਰੰਟ ਕੱਢਦੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਭੇਜਦੇ ਨੇ। ਇਸ ਕਰਕੇ ਇਹ ਬੀਜੇਪੀ ਦਾ ਜਿਹੜਾ ਦੋਗਲਾ ਚਿਹਰਾ ਹੈ ਔਰ ਕਾਰਪੋਰੇਟ ਦੇ ਪ੍ਰਤੀ ਜੋ ਉਹਨਾਂ ਦੀ ਉਹ ਵਫਾਦਾਰੀ ਨਿਭਾ ਰਹੇ ਨੇ, ਕਿਉਂਕਿ ਚੋਣਾਂ ਵਿੱਚ ਉਹ ਫੰਡ ਕਰਦੇ ਨੇ, ਉਸ ਵਫਾਦਾਰੀ ਦਾ ਉਹ ਇਵਜ਼ ਵਿੱਚ ਹੁਣ ਉਹਨਾਂ ਨੂੰ ਐਗਰੀਕਲਚਰ ਸੈਕਟਰ ਵਿੱਚ ਵਾੜ ਕੇ ਤੇ ਮੁਨਾਫਾ ਦੇਣਾ ਚਾਹੁੰਦੇ ਨੇ।
ਖਹਿਰਾ ਸਾਹਿਬ, ਬੀਜੇਪੀ ਦੇ ਜਿਹੜੇ ਪ੍ਰਧਾਨ ਹੈਗੇ ਤਰੁਣ ਚੁੱਗ, ਅਸ਼ਵਨੀ ਸ਼ਰਮਾ, ਉਹਨਾਂ ਨੇ ਕਹਿਣਾ ਕਿ ਬੀਜੇਪੀ 114 ਸੀਟਾਂ ਤੇ ਵਿਧਾਨ ਸਭਾ ਲੜੇਗੀ।
ਦੇਖੋ, ਗੱਲ ਇਹ ਹੈਗੀ ਕਿ ਸਾਰੀਆਂ ਪਾਰਟੀਆਂ ਨੂੰ ਪੰਜਾਬ ਦੇ ਵਿੱਚ ਜਾਂ ਕਿਸੇ ਜਮਹੂਰੀ ਢਾਂਚੇ ਵਿੱਚ ਹਰ ਇੱਕ ਸਭ ਨੂੰ ਸੀਟਾਂ ਲੜਨ ਦਾ ਅਧਿਕਾਰ ਹੈ, ਉਹ ਚਾਹੇ ਸਾਰੇ ਪੰਜਾਬ ਦੀਆਂ ਲੜ ਲੈਣ, ਪਰ ਇੱਕ ਗੱਲ ਅੱਛੀ ਤਰ੍ਹਾਂ ਜਾਣ ਲੈਣ ਕਿ ਇਸ 2022 ਦੀ ਇਲੈਕਸ਼ਨ ਵਿੱਚ ਅਗਰ ਉਹ ਕਿਸਾਨ ਵਿਰੋਧੀ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੇ ਤਾਂ ਮੇਰਾ ਨਹੀਂ ਖਿਆਲ ਉਹ ਖਾਤਾ ਵੀ ਪੰਜਾਬ ਦੇ ਵਿੱਚ ਖੋਲ੍ਹ ਸਕਦੇ ਨੇ। ਅਧਿਕਾਰ ਤਾਂ ਸਭ ਨੂੰ ਆਣ ਕੇ ਲੜ ਸਕਦੇ। ਇਸ ਤਾਈਓ ਤਾਂ ਮੈਂ ਕਿਹਾ ਵਾ ਕਿ ਜਮਹੂਰੀਅਤ ਦੇ ਮੁੱਢਲੇ ਅਸੂਲ ਦੀ ਰਿਸਪੈਕਟ ਕਰਕੇ ਉਹਨਾਂ ਨੂੰ ਪਹਿਲਾਂ ਕਾਲੇ ਕਾਨੂੰਨ ਖੇਤੀ ਵੱਲ ਜਿਹੜੇ ਬਣਾਏ ਗਏ ਨੇ ਉਹ ਵਾਪਸ ਲੈਣੇ ਚਾਹੀਦੇ, ਫਿਰ ਅਗਲੀ ਗੱਲ ਉਹਨਾਂ ਨੂੰ ਕਰਨੀ ਚਾਹੀਦੀ।
ਅੱਜ ਬਿਕਰਮਜੀਤ ਸਿੰਘ ਮਜੀਠੀਆ ਦੀ ਜ਼ੈਡ ਸ਼੍ਰੇਣੀ ਜਿਹੜੀ ਸੁਰੱਖਿਆ ਸੀ ਵਾਪਸ ਲੈ ਲਈ ਕੇਂਦਰ ਸਰਕਾਰ ਨੇ, ਉਹ ਤੇ ਤੁਸੀਂ?
ਦੇਖੋ, ਅੱਜ ਕੀ ਹੋ ਰਿਹਾ ਵਾ ਕਿ ਮੋਸਟ ਆਫ the time ਜਿਹੜੇ ਪੋਲੀਟੀਕਲ ਆਦਮੀਆਂ ਦੇ ਕੋਲ ਜਿਹੜੀ ਸੁਰੱਖਿਆ ਵਾ ਉਹ ਇੱਕ ਸਟੇਟਸ ਸਿੰਬਲ ਬਣਿਆ ਹੋਇਆ ਵਾ। ਮੈਨੂੰ ਨਹੀਂ ਲੱਗਦਾ ਅੱਜ ਤੱਕ ਜਿੰਨੀ ਵਾਰ ਮੈਂ ਦੇਖ ਰਿਹਾ ਆ ਰਿਹਾ ਵਾਂ ਕਿ ਬਿਕਰਮ ਮਜੀਠੀਆ ਜਾਂ ਜਿਨ੍ਹਾਂ ਕੋਲ ਜ਼ੈਡ ਸਿਕਿਉਰਿਟੀ ਆ ਜਾਂ Z+ security ਆ, ਮਨਿੰਦਰਜੀਤ ਸਿੰਘ ਬਿੱਟੇ ਵਾਲਿਆਂ ਦੇ ਕੋਲ, ਮੈਂ ਤਾਂ ਕੋਈ ਉਹਦੀ ਸਮਝਦਾ ਨਹੀਂ, ਉਹ ਤਾਂ ਸਰਾਸਰ ਪਬਲਿਕ ਦਾ ਪੈਸਾ ਜ਼ਾਇਆ ਹੋ ਰਿਹਾ। ਔਰ ਸਿਕਿਉਰਿਟੀ ਦੇ ਇੱਕ ਇਸ ਤਰ੍ਹਾਂ ਦੇ ਕਾਨੂੰਨ ਬਣਨੇ ਚਾਹੀਦੇ ਨੇ ਜਿਹੜੀ ਥ੍ਰੈਟ ਪਰਸੈਪਸ਼ਨ ਦੇ ਆਧਾਰਿਤ ਵਾਕਈ ਕਿਸੇ ਨੂੰ ਲੋੜ ਆ, ਤੇ ਜਿਹੜੇ ਜ਼ਿਆਦਾ ਡਰਦੇ ਨੇ ਫਿਰ ਉਹਨਾਂ ਨੂੰ ਕਹੋ ਘਰਾਂ 'ਚ ਬੈਠਣ, ਫਿਰ ਬਾਹਰ ਕਿਉਂ ਘੁੰਮਦੇ ਨੇ? ਸਰਕਾਰ ਦਾ ਪੈਸਾ ਜ਼ਾਇਆ ਨਹੀਂ ਜਾਣਾ ਚਾਹੀਦਾ। ਇਹ ਇੱਕ ਇੱਕ ਔਰ ਇੱਥੇ ਹੀ ਬਸ ਨਹੀਂ, ਬਿਕਰਮ ਮਜੀਠੀਆ ਤਾਂ ਫਿਰ ਵੀ ਇਲੈਕਟਿਡ ਰਿਪਰੈਜ਼ੈਂਟੇਟਿਵ ਆ। ਮੈਂ ਚੰਡੀਗੜ੍ਹ ਕਈ ਵਾਰ ਦੇਖਿਆ, ਜਿਹੜੇ ਚੰਡੀਗੜ੍ਹ ਪੋਸਟਡ ਨੇ ਨਾ ਪੁਲਿਸ ਆਫਸਰਸ, ਇੱਕ ਇੱਕ ਅਫਸਰ ਦੇ ਕੋਲ 25 25 30 30 ਗਨਮੈਨ ਨੇ, ਦੋ ਦੋ ਜਿਪਸੀਆਂ ਜਾਂਦੀਆਂ ਨੇ। ਸਿਰਫ ਇੱਕ ਸੈਕਟਰ ਤੋਂ 9 ਸੈਕਟਰ ਪੁਲਿਸ ਹੈੱਡਕੁਆਟਰ 3-4 ਕਿਲੋਮੀਟਰ ਸਫ਼ਰ ਤੈਅ ਕੇ ਸਾਰਾ ਦਿਨ ਉੱਥੇ ਬੁਲਟ ਪ੍ਰੂਫ ਸ਼ੀਸ਼ਿਆਂ ਵਿੱਚ ਬੈਠਣਾ ਉਹਨਾਂ ਨੇ, ਉਹਨਾਂ ਦੀ ਪੂਰੀ ਹਿਫਾਜ਼ਤ ਆ, ਪਰ ਉਹਨਾਂ ਨੂੰ ਦੋ ਦੋ ਜਿਪਸੀਆਂ, 25 25 30 30 ਪੁਲਿਸ ਵਾਲੇ ਜਿਹੜੇ ਸੀਨੀਅਰ ਅਫਸਰ ਉਹ ਆਪ ਹੀ ਲਈ ਫਿਰਦੇ ਨੇ, ਤੇ ਸਾਡੀ ਹਿਫਾਜ਼ਤ ਉਹਨਾਂ ਨੇ ਕੀ ਕਰਨੀ ਜਿਹੜੇ ਆਪ ਹੀ ਇੰਨੇ ਡਰਦੇ ਨੇ, ਡਰਪੋਕ ਨੇ ਕਿ ਲੋਕਾਂ ਵਿੱਚ ਬੇਖੌਫ ਹੋ ਕੇ ਜਾ ਨਹੀਂ ਸਕਦੇ। ਇਸ ਲਈ ਅੱਜ security is more of a status symbol than actual need for a proper security paraphernalia. ਔਰ ਇਹਦੇ 'ਚ ਇਹ ਵੀ ਆਉਂਦੀ ਆ ਕਿ ਬੀਜੇਪੀ ਦੀ ਸਰਕਾਰ ਹੁਣ ਜਦੋਂ ਜਦੋਂ ਕੋਈ ਲੀਡਰ ਪਾਰਟੀਆਂ ਉਹਨਾਂ ਦੇ ਉਲਟ ਬੋਲਦੀਆਂ, ਉਹ ਉਹਨਾਂ ਦੇ ਖਿਲਾਫ ਕਾਰਵਾਈਆਂ ਕਰ ਰਹੇ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੇ ਮੁੰਡੇ ਦੇ ਖਿਲਾਫ ਈਡੀ ਦਾ ਨੋਟਿਸ ਆ, ਤੇ ਚਾਹੇ ਹੁਣ ਉਹ ਇਹਦੀ ਬਿਕਰਮ ਦੀ ਸਿਕਿਉਰਿਟੀ ਵਾਪਸ ਲਈ।